ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜੋ ਮਹਿੰਮ ਚੱਲ ਰਹੀ ਹੈ ਉਹਦੀ ਲੜੀ ਦੇ ਵਿੱਚ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਰਾਮਪੁਰ ਉਹਨਾਂ ਦੇ ਨਾਲ ਸਾਡੀ ਪਠਾਨ ਗਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ ਇਹਨਾਂ ਨੇ ਬਰਾਮਪੁਰੀ ਰੀਚ ਨਾਕਾ ਲਗਾਇਆ ਸੀ ਉਸ ਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪਿੰਡ ਦਾ ਥਾਣਾ ਕਲਾਂਨੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹਿਰਨ ਇੱਕ 32 ਬੋਰ ਪਿਸਟਲ 2200 ਰੁਪਏ ਨੂੰ ਡਰਗ ਮਨੀ ਬਰਾਮਦ ਹੋਈ ਔਰ ਇਹਨਾਂ ਦੇ ਖਿਲਾਫ ਆਪਾਂ ਆਂਟੀ ਪੀਅਰ ਸੈਕਟਰ ਦੀ ਇਨਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ ਹੈਗੀ ਸਾਡੀ 56 ਥਾਣਾ ਭਰਾਮਪੁਰ ਵਿੱਚ ਔਰ ਇਨੀਸ਼ੀਅਲ ਅਨਕੁਆਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਾ ਕਿ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਇਹ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉਤੋਂ ਚੋਰੀਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਆ ਜੋ ਸਾਨੂੰ ਹੀਰੋਨ ਮਿਲੀ ਹੈ ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ ਕਿਸ ਪਰਪਸ ਲਈ ਯੂਜ਼ ਕੀਤਾ ਇਹਨਾਂ ਦਾ ਕੀ ਮਕਸਦ ਸੀ ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ ਪੁਲਿਸ ਰਿਮਾਂਡ ਮਿਲਿਆ ਇਹ ਇਹਦੀ ਜਿਹੜੀ ਆ ਉਹ ਥਾਰੂ ਲਈ ਇਨਵੈਸਟੀਗੇਸ਼ਨ ਕਰ ਰਹੇ ਆ ਆਪਾਂ ਅੱਜ ਡਾਇਰੋਗੇਟ ਕਰਾਂਗੇ ਹੁਣ ਆਪਾਂ ਕਿਉਂਕਿ ਅਸੀਂ ਪੁਲਿਸ ਰਿਮਾਨ ਲੈ ਲਿਆ ਉਹ ਦੇਖਾਂਗੇ ਵੀ ਇਹਨਾਂ ਦਾ ਪਿਸਟਲ ਰੱਖਣ ਦਾ ਮਕਸਦ ਕੀ ਸੀ ਬਹਿਰਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕ ਗਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀ ਐਫੈਕਟ ਔਰ 307 ਦੇ ਚੋਰੀ ਠੱਗੀਆਂ ਦੇ ਮੁਕਦਮੇ ਦਰਜ ਆ ਦੇਖੋ ਜੀ ਕ੍ਰਾਈਮ ਤੇ ਹਮੇਸ਼ਾ ਐਗਜ਼ਿਸਟ ਕਰਦਾ ਰਹਿੰਦਾ ਹੈ ਗੱਲ ਹੈ ਕਿ ਪੁਲਿਸ ਅਲਰਟ ਹੈ ਪੰਜਾਬ ਪੁਲਿਸ ਪੂਰਾ ਸਤਰਕਣਾ ਕੰਮ ਕਰਦੀ ਹੈ ਅਤੇ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ